ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 6 ਨਗ ਆ ਜੀ, ਜਿਨ੍ਹਾਂ ਚੋਂ 5 ਗੱਭਣ ਆ ਤੇ ਇੱਕ ਬਿਲਕੁਲ ਤਾਜ਼ਾ ਸੂਆ ਜਰਸੀ ਸੋਹਣੀ ਵੱਛੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਗੁਰਦਿੱਤ ਸਿੰਘ ਆ ਜੀ, ਪਿੰਡ ਚੜੈਕ ਆ ਜੀ, ਜ਼ਿਲ੍ਹਾ ਮੋਗਾ ਤੇ ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
7901755663 ਜੀ।
6 ਨਗ ਆ ਜੀ।
6 ਨਗ ਆ ਜੀ, 5 ਵਹਿੜਾਂ ਜੀ ਗੱਭਣਾਂ ਹੈ ਤੇ ਇੱਕ ਸੂਈ ਵੀ ਹੈ।
ਕਿੱਧਰੋਂ ਕੁ ਲੱਗ ਗਏ ਵੀਰੇ?
ਆ ਲਾਲ ਵੱਛੀ ਤੋਂ ਕਰਦੇ।
ਠੀਕ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਰੀਜਨਲ ਵੀਰੇ ਦੂਜਾ ਸੂਆ ਵੱਛੀ ਸੂੰਦੀ ਆ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਜੀ ਦਿਨ ਇਹਦੇ ਪਏ ਆ 7 ਜੀ।
ਅੱਛਾ, ਹਜੇ?
ਹਾਂਜੀ।
ਕਿੰਨਾ ਪਿਆ ਜੋ?
ਦੁੱਧ ਵੀਰੇ ਇਹਨੇ ਦਿੱਤਾ 20 ਲੀਟਰ ਪਲੂਣ ਨੇ, ਇਹਨੇ ਦਿੱਤਾ 27 ਲੀਟਰ। ਇੱਕੋ ਫਾਰਮ ਚੋਂ ਜੋੜਾ ਲਿਆ ਵਾ ਇਹ। ਐਨ ਬਕਾਇਦਾ ਸਾਰਾ ਇਹਨਾਂ ਦਾ ਐਨ ਵੀਡੀਓ ਵੀ ਦੇਵਾਂਗੇ ਤੇ ਤੈਨੂੰ ਵੀ ਵਿਖਾ ਕੇ ਹਟੇ ਆ ਪਹਿਲਾਂ, ਠੀਕ ਆ ਨਾ?
ਠੀਕ ਆ। ਠੀਕ ਆ।
ਇੱਕੋ ਫਾਰਮ 'ਚ ਜੋੜਾ ਲਿਆ ਉਹ ਤੇ ਆਹ।
ਠੀਕ ਆ।
ਹਾਂ।
ਬਾਕੀ ਜੇ ਕੋਈ ਐਡਰੈਸ ਲੈਣਾ ਚਾਹੁੰਦਾ ਹੋਵੇ, ਐਡਰੈਸ ਵੀ ਦੇ ਦਾਂਗੇ।
ਐਡਰੈਸ ਚੜਿੱਕੋਂ ਲੰਗਾ ਬਈ, ਇਹ ਕਿਹੜਾ ਲਾਮੋ ਆਂਗਾ।
ਅੱਛਾ, ਲੋਕਲ ਹੀ ਲਈਆਂ।
ਹਾਂ, ਚੜਿੱਕ ਪਿੰਡ ਤੋਂ ਲੰਗਾ, ਮੇਰਾ ਕੋਠੇ ਆ ਚੜਿੱਕ ਦੇ। ਸਾਡੇ ਵੱਡੇ ਪਿੰਡੋਂ ਚੜਿੱਕੋਂ ਗਾਂਗਾ ਲੰਗਾ ਆਉਂਗਾ, ਇਹ ਕਿਹੜਾ ਵੀ ਕਿਤੇ ਬਾਹਲੀ ਵਾਟੋਂ ਆਂਗਾ।
ਠੀਕ ਆ, ਠੀਕ ਆ।
ਇਹ ਝੂਠ ਧਪਾਉਣ ਵਾਲਾ ਕੰਮ ਤਾਂ ਹੋਵੇ ਜੇ ਵਾਟੋਂ ਆਂਗਾ।
ਬਾਕੀ ਵੀਰੇ ਨਿੱਗਰ ਨਰੋਈ ਆ, ਕੋਈ ਆਏ ਨਹੀਂ ਹਨਾ।
ਐ ਟੌਪ ਦੇ ਪੀਸ ਹੀ ਆ ਯਾਰ ਜਮਾਂ ਲੈ।
ਥਣ ਪੂਰਾ ਟੌਪ ਦਾ, ਥਣਾਂ ਦੀ ਫੁੱਲ ਗਾਰੰਟੀ ਆ।
ਥਣਾਂ ਦੀ, ਸੀਲ ਦੀ, ਸਾਰੇ ਕਾਹੇ ਦੀ ਗਾਰੰਟੀ ਆ ਵੱਛੀ ਦੀ।
ਦੁੱਧ ਵੀ ਜਿਹੜਾ ਪਿਆਉਣਾ 5 ਫੈਟ ਵਾਲਾ ਪਿਆਊਗੀ ਕਰਮ ਵਾਲੀ।
ਹਾਂਜੀ।
ਬਾਕੀ ਵੀਰੇ ਤੁਹਾਨੂੰ ਰਿਕਾਰਡ ਮਿਲ ਜੂਗਾ, ਬਾਈ ਕਹਿੰਦਾ ਇਹ ਕਿਹੜਾ ਬਾਹਲੀ ਵਾਟੋਂ ਲਿਆਂਦੀ ਆ, ਵੱਡੇ ਪਿੰਡੋਂ, ਚੜੈਕ ਪਿੰਡ ਆ ਵੱਡਾ ਵੀਰੇ, ਤੇ ਉੱਥੋਂ ਲੈ ਕੇ ਆਂਦੀ ਆ।
ਪਰ ਲੋਕ ਵੀ ਜਰਸੀਆਂ ਵੇਚਦੇ, ਪਰ ਚੀਜ਼ਾਂ ਵਾਲਿਆਂ ਨੂੰ ਟਕਾ ਕੇ ਵਿਖਾ ਕੀ ਚੀਜ਼ ਆ
ਆਏ ਨਹੀਂ ਕੋਈ ਛੋਟੀ ਮੰਨ ਕੇ ਨਾ ਜੇ ਨਾ।
ਯਾਰ, ਮੈਂ ਜਿੱਡੀ ਗਾਂ ਹੈ।
ਨਿੱਗਰ ਨਰੋਈ ਪੂਰੀ ਆ, ਦਿਨ ਲੈਂਦੀ ਆ। ਜੇ ਜਮਾ ਤਿਆਰ ਦੀ ਪਾਉਂਦੇ ਤਾਂ ਫਸੀ ਖੜੀ ਹੋਣੀ ਸੀਗੀ ਵੀਰੇ।
ਉਹ ਬਾਈ ਤਿਆਰ ਤਿਆਰ ਤਾਂ ਵੀਰੇ ਸਾਨੂੰ ਵੀ ਨਹੀਂ ਮਿਲਦਾ ਸੀ।
ਠੀਕ ਆ, ਹਾਂ ਇਹ ਤਾਂ ਗੱਲ ਸਹੀ ਆ।
ਸਿੱਧੀ ਗੱਲ ਆ, ਜਿਹੜਾ ਤਿਆਰ ਕਰਦਾ ਬਈ 100 ਗਾਹਕ ਵਰ ਕੇ ਆਉਂਦੀ ਚੀਜ਼।
ਸਹੀ ਗੱਲ ਆ। ਫੇਰ ਤਾਂ ਬਈ ਕੀਮਤ ਵੀ ਹੋਰ ਹੋਣੀ ਸੀ, ਅੱਜ ਮਿਲ ਵੀ ਭਾਅ ਚ ਹੀ ਜਾਣੀ ਆ। ਜੇ ਕਿਸੇ ਨੇ 10 ਦਿਨ ਸਾਂਭ ਕੇ ਵੀ ਵੇਚਣੀ ਹੋਵੇ ਉਹਨੂੰ ਵੀ ਫਾਇਦਾ ਹੋ ਜਾਣਾ ਹਨਾ ਬਈ।
ਬਹੁਤ ਚੰਗੀ ਵੱਛੀ ਆ ਬਾਈ, ਜਿੰਨੀ ਕਹਿ ਲੋ।
ਠੀਕ ਆ,
ਇੰਨੀ ਠੰਡੀ ਸੀਲ ਆ ਯਾਰ ਲੈ,
ਜਿਵੇਂ ਕੋਈ ਮਰਜ਼ੀ ਬੈਠਾ ਰਵੇ ਹਨਾ।
ਐ ਨੀਵੀਂ ਪਾਈ ਜਾਊਗੀ, ਐ ਨਾ ਵੀ ਲੱਤ ਚੱਕ ਜੂਗੀ ਵਿਚਾਰੀ।
ਲੱਤ ਛੱਡ ਤਾਂ ਇਹਨਾਂ ਨੂੰ ਮਾਰਨੀ ਨਹੀਂ ਆਉਂਦੀ।
ਨਾ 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 ਨਾ। ਵੱਡੀ ਜਰਸੀ ਆ ਪੰਜਾਬ ਵਾਲੀ।
ਜਾਇਜ਼ ਜੀ ਡਿਮਾਂਡ, ਛੋਟਾ ਜਿਹਾ ਪਾ।
ਇਹਦਾ ਮੁੱਲ ਨਹੀਂ ਕਰਨਾ ਵੀਰ, ਮੁੱਲ ਕਰਨਾ ਫਾਰਮ ਵਾਲੀ ਵੱਛੀ ਦਾ 75 ਵੀ ਕਰਦੇ ਆ, 80 ਵੀ ਕਰ ਲਾਂਗੇ, ਕੋਈ ਚੱਕਰ ਨਹੀਂ, ਪਰ 67,000 ਰੁਪਏ ਦੀ ਯੈਸ ਨੋ ਦੇਣੀ ਆ ਜਿਹੜਾ ਮੁੱਲ ਆ।
ਇਹ 67 ਦੀ ਅੱਜ ਹੀ ਮਿਲਣੀ ਆ, ਤਿਆਰ ਹੋਈ ਨਹੀਂ, 80 85 ਤੋਂ ਨੇੜੇ ਹੋਣ ਦੇ ਨਾਲ।
ਹਾਂ, 67 ਦੀ। ਪਹਿਲਾਂ ਵੱਛੀ ਦੇ ਮਿਲਕ ਵੇਣ ਵਿਖਾ ਬਈ ਕੀ ਚੀਜ਼ ਲੱਗੀ ਆ,
ਹਵਾਨਾ ਭਰਿਆ ਪਿਆ, ਪਹਿਲਾਂ ਹੀ ਆਪਾਂ ਚੈੱਕ ਕਰਾਤੀ ਸੀਗੀ, ਮੋਟਾ ਥਣ, ਹਵਾਨਾ ਐਨ ਵੇਂਜ ਨਾਲ ਭਰਿਆ ਪਿਆ ਪੂਰਾ।
ਚੀਜ਼ ਹੈ ਕਿ ਯਾਰ।
67,000 ਚੋਂ ਚਲੋ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਹਾਂਜੀ।
2 ਨੰਬਰ ਬਾਈ,
2 ਨੰਬਰ ਵਹਿੜ ਵੀਰੇ, ਇਹ ਦੂਜਾ ਸੂਆ ਹੀ ਇਹ ਸੂੰਦੀ ਹੈ ਜੀ।
ਥਣ ਭਾਂਡੇ ਦੀ ਪੂਰੀ ਚੰਗੀ ਹੈ ਨਾ, ਨਿੱਗਰ ਨਰੋਈ ਆ।
ਪੂਰੀ ਐਨ ਫੁੱਲ ਨਹੀਂ ਹੈ, ਚੰਗੀ ਵੱਛੀ ਹੈ ਜੀ। ਹਾਂਜੀ।
ਠੀਕ ਆ, ਕਿੰਨਾ ਪਿਆ ਜੂ ਬਾਈ?
ਦੁੱਧ ਵੀਰੇ 22 ਲੀਟਰ ਦੀ ਗਾਰੰਟੀ ਤੇ ਆਈ ਵੀ ਆ ਆਪਣੇ ਘਰੇ।
ਇਹ?
ਹਾਂ। ਪਰ ਆਪਾਂ 18 ਲੀਟਰ ਦੀ ਗਾਰੰਟੀ ਵੀ ਦੇ ਦਾਂਗੇ ਆਪ, 4 ਕਿਲੋ ਘੱਟ ਕੇ ਅਗਲੇ ਤੋਂ।
ਠੀਕ ਹੈ। ਠੀਕ ਆ, ਆਪਾਂ ਆਪਦੇ ਘਰੋਂ ਚਵਾ ਕੇ ਵੀ ਦੇ ਦਾਂਗੇ।
ਹਾਂ, ਜਾਣੀ ਜਿਹੜਾ ਆਪਣੇ ਆਪ ਦੇ ਚ ਪਾਵਰ ਹੈਗੀ, ਐਵੇਂ ਲੋਕਾਂ ਵਾਲੀ ਗੱਲ ਛੱਡੋ, 22 ਛੱਡੋ, ਆਪਾਂ 18 ਦੀ ਆਪਣੇ ਚ ਪਾਵਰ ਹੈਗੀ ਚਵਾਉਣ ਦੀ, ਉਹ ਚਵਾ ਦਾਂਗੇ। ਹਾਂ, ਸਮਾਂ 7 ਦਿਨ ਇਹਦੇ ਪਏ ਵੱਛੀ ਦੇ ਬਈ, ਪਰ ਵੱਛੀ ਬੜਾ ਦੂਰੋਂ ਹੋ ਕੇ ਵਿਖਾ ਵੀ ਚੀਜ਼ ਕੀ ਆ ਸਾਰੀ।
ਕਿੰਨਾ ਸਮਾਂ ਕੱਢ ਜੂ? ਹਫਤਾ। ਵੇਲ ਵੂਲ ਵਜਨ ਵੁਜਨ ਪੂਰਾ ਚੰਗਾ ਹਨਾ।
ਹਾਂਜੀ ਹਾਂਜੀ, ਮੁੱਲ ਜਿਹੜਾ ਜੀ ਉਹ ਜਾਇਜ਼ ਹੋਣਾ, ਜਿਹੜਾ ਜਮਾਂ ਵੀ ਭੰਨ ਤੋੜ ਵਾਲਾ ਨਾ ਮੇਰਾ ਵੀਰ ਕੋਈ ਬਾਹਲਾ ਕੰਮ ਹੋਣਾ, 60,000 ਦੀ ਦੇਣੀ ਆ।
ਬਾਕੀ ਥਣ ਭਾਂਡੇ ਦੀ ਵੀ ਸਾਫ ਆ, ਮੁੱਠੀ ਵਾਲਾ ਥਣ। ਅੱਜ।
ਹਾਂ, ਮੁੱਲ ਨਹੀਂ, ਜੇ ਤੁਹਾਨੂੰ ਪਹਿਲਾਂ ਵੀ ਵੀਡੀਓ ਚੱਲਣ ਤੋਂ ਪਹਿਲਾਂ ਤੇ ਆਪਾਂ ਦੱਸਤੀ ਗੱਲ ਵੀ ਮੁੱਲ ਨਹੀਂ ਇਹ, 60,000 ਦੀ ਦੇਣੀ ਆ।
ਯੈਸ ਨੋ, ਐਡੀ ਵੈੜ ਦੇਣੀ ਨਹੀਂ ਕਿਸੇ ਨੇ।
ਹਾਂ, ਮੈਂ ਕਹਿੰਦਾ ਦੇਣੀ ਛੱਡ ਕੇ ਕਿਸੇ ਨੇ ਮੱਥੇ ਨਹੀਂ ਲੱਗਣੀ ਬਾਈ,
ਠੀਕ ਆ।
ਦੇਣ ਦੀ ਗੱਲ ਤਾਂ ਬਾਅਦ ਦੀ ਆ, ਮੱਥੇ ਨਹੀਂ ਲੱਗਦੀ ਏਡੀ ਵੱਛੀ।
ਇਹ ਤਾਂ ਗੱਲ ਹੈਗੀ, ਢਿੱਲ ਢੁੱਲ ਬਹੁਤ ਪਈ ਆ, ਸੋਹਣਾ ਹਵਾਨਾ ਮੁੱਠੀ ਵਾਲਾ ਥਣ,
ਚੌਂਕ ਚੌਂਕ ਦਮਕ ਵਾਲੀ ਆ ਪੂਰੀ ਫੁੱਲ।
ਚਮਕ ਦਮਕ ਵਾਲੀ ਆ, ਸਹੀ ਗੱਲ ਆ। ਕੋਈ ਆਏ ਨਹੀਂ ਗਈ ਬਈ ਡਿੱਗਦੀ ਫਿਰੂਗੀ ਕਰਮ ਵਾਲੀ, ਨਿੱਗਰ ਨਰੋਈ ਆ।
ਹਾਂਜੀ, ਬੜਾ ਸਾਰੀਆਂ ਹੀ ਅੱਜ ਨਿੱਗਰਾਂ ਬਾਈ।
ਨਿੱਗਰਾਂ ਚੰਗੇ ਦੁੱਧ ਵਾਲੇ, ਬਾਕੀ ਹੋਰ ਵੀ ਆ, ਫੈਟ ਵੀ 5 ਵਾਲੀਆਂ ਹੀ ਆ, ਕੋਈ ਆਏ ਹੈ ਨਹੀਂ 2 2.5 ਵਾਲੀ।
ਹਾਂ, ਕੋਈ ਨਰਮ ਗਾਂ ਕੋਈ ਨਹੀਂ ਅੱਜ ਵਿੱਚ।
ਤੇ ਆਹ ਤੋਹਫਾ ਜਰਸੀ ਦਾ
ਇਹ ਬਈ ਇੱਕੋ ਫਾਰਮ ਵਾਲੀਆਂ ਵਹਿੜਾਂ ਇਹ ਦੋਵੇਂ ਨਹੀਂ ਆਉਂਦੀ।
ਆਉਂਦੀ ਧੌਣ ਜੱਫੇ ਚ ਕਿ ਨਹੀਂ ਆਉਂਦੀ? ਸੂਆ ਕਿੰਨਵਾਂ ਜੀ?
ਇਹ ਸੂਆ ਬਈ ਰੀਨਲ ਦੂਜਾ ਹੀ ਸੂਣੀ ਆ, 27 ਲੀਟਰ ਦੁੱਧ ਇਹਨੇ ਪਲੂਣ ਨੇ ਦਿੱਤਾ।
ਅੱਛਾ,
ਐਨ ਬਕਾਇਦਾ ਸਾਰਾ ਐਨ ਡਰੈਸ ਸਾਰਾ ਕੁਝ ਤੈਨੂੰ ਵੀਡੀਓ ਵਿਖਾ ਕੇ ਡਿਆ, ਫਾਰਮ 'ਚ ਖੁੱਲੀਆਂ ਫਿਰਦੀਆਂ ਦੀਆਂ, ਸਾਰਾ ਕੁਝ ਮਿਲੂ ਇਹਨਾਂ ਦਾ।
ਠੀਕ ਆ। ਬਾਕੀ ਟੌਪ ਦਾ ਥਣ ਹਨਾ,
ਹਾਂਜੀ, ਬਾਕੀ ਜੋ ਹਾਂਜੀ ਦੱਸੂਗੀ, ਖੜੀ ਨਹੀਂ ਦੱਸਦੀ ਇਹ ਹਜੇ, ਵੈੜ 10 ਦਿਨ ਲੈਂਦੀ ਐ।
ਹਜੇ 10 ਦਿਨ ਲੈ ਜੂ ਖੁੱਲੇ, 10 ਦਿਨਾਂ ਤੱਕ ਦਾ ਫਿਰ ਪੰਡਾ ਲਾ ਜੂ।
ਹਾਂ, 10 ਦਿਨ ਪੂਰੇ ਨੈਟ ਪਏ ਆ। ਹਾਂ, ਮਾੜਾ ਵਿਖਾ ਦਿੰਦੇ ਆ ਬਾਹਰ ਕੱਢ ਕੇ ਵੈੜ ਟਕਾ ਕੇ।
ਬਾਹਰ ਨੂੰ ਲੈ ਚੱਲ, ਕੋਈ ਗੱਲ ਨਹੀਂ। ਨਿੱਗਰ ਨਰੋਈ ਪੂਰੀ ਆ ਹਨਾ। ਮਗਰੋਂ ਤਾਂ ਇੱਕ ਦਿੰਦੀ ਆ, ਤੁਰਦੀ ਜ਼ਿਆਦਾ ਦਿੰਦੀ ਆ।
ਹਾਂਜੀ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਫੁੱਲ ਵਜਨ ਵਜੂਦ ਪੂਰਾ ਚੰਗਾ, ਪੂਰਾ ਢਿੱਲ ਬਹੁਤ ਜੇ ਤਾਂ ਬਈ ਤਿਆਰ ਕਰ ਲੂਗੀ। ਮਿੰਟ ਪੂਰਾ 5-6 ਫੈਟ ਵਾਲੇ ਨੇ ਦੁੱਧ ਪਿਆਉਣਾ।